ਅਰਦਾਸ ਹੋ ਰਹੀ ਹੈਗੀ ਇਸ ਟਾਈਮ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ। ਸਵੇਰ ਦਾ ਟਾਈਮ ਹੈ। ਅੱਜ ਅਸੀਂ ਇੱਥੋਂ ਦਰਸ਼ਨ ਕਰਕੇ ਨਿਕਲਾਂਗੇ, ਬਿਦਰ ਵੱਲ ਨੂੰ ਚੱਲਾਂਗੇ। ਇਹ ਸਵੇਰ ਦਾ ਟਾਈਮ, ਅਸੀਂ ਬਾਹਰੋਂ ਦਰਸ਼ਨ ਕਰ ਰਹੇ ਹਾਂ, ਤੁਹਾਨੂੰ ਕਰਾ ਰਹੇ ਹਾਂ। ਅੰਦਰ ਵੀਡੀਓ ਰਿਕਾਰਡਿੰਗ ਅਲਾਉਡ ਨਹੀਂ ਹੈਗੀ। ਇੱਧਰ ਪ੍ਰਸ਼ਾਦ, ਇੱਧਰ ਪਿੰਨੀ ਪ੍ਰਸ਼ਾਦ ਕਾਊਂਟਰ ਤੇ ਇੱਧਰ ਨਿਸ਼ਾਨ ਸਾਹਿਬ। ਸਾਹਮਣੇ ਅਰਦਾਸ ਹੋ ਰਹੀ ਹੈ ਮਹਾਰਾਜ ਦੀ, ਚੱਲ ਰਹੀ ਹੈ, ਅਰਦਾਸ ਹੋ ਰਹੀ ਹੈ। ਐਂਡ ਬਾਹਰ ਦਾ ਨਜ਼ਾਰਾ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਗੁਰ ਜੀ ਕੇ ਦਰਸ਼ਨ ਕੋ ਬਲ ਜਾਉ, ਜਪ ਜਪ ਜੀਵਾਂ ਸਤਿਗੁਰ ਨਾਮ। ਗੁਰ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਾਡੇ ਬਾਬਿਆਂ ਦੇ ਦਰਸ਼ਨ ਹੋ ਗਏ।
ਪਰਮਾਤਮਾ ਸੁੱਖੀ ਨੂੰ ਆਸ਼ੀਰਵਾਦ ਪੂਰਾ।
ਜਿਹੜੀ ਆ ਮੇਰੇ ਪਿੱਛੇ ਰੋਡ ਆ ਰਹੀ ਹੈਗੀ ਹੈ, ਇਹ ਜਿਹੜੀ ਰੋਡ ਆ ਰਹੀ ਪਿੱਛੇ, ਇਹ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਆ ਰਹੀ ਹੈ। ਜਦੋਂ ਅਸੀਂ ਕਰਨਾਟਕਾ ਬਿਦਰ ਨੂੰ ਜਾਂਦੇ ਹਾਂ ਨਾਨਕ ਝੀਰਾ ਸਾਹਿਬ ਲਈ, ਤੇ ਫਿਰ ਇੱਥੇ ਔਨ the road ਹੀ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬਣਿਆ ਗੁਰੂ ਘਰ ਆਂਦਾ ਹੈਗਾ। ਇੱਥੇ ਸੰਗਤਾਂ ਰੁਕਦੀਆਂ ਨੇ, ਚਾਹ ਪਾਣੀ, ਪ੍ਰਸ਼ਾਦਾ ਪਾਣੀ ਅਗਰ ਕਿਸੇ ਨੇ ਛਕਣਾ, ਚਾਹ ਛਕਣੀ ਹੈ ਤਾਂ ਇੱਥੇ ਗੱਡੀਆਂ ਫਿਰ ਰੁਕਦੀਆਂ ਨੇ ਇੱਥੇ ਇਸ ਜਗ੍ਹਾ ਤੇ। ਅੱਜ ਅਸੀਂ ਸਵੇਰੇ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਨਿਕਲੇ ਸੀਗੇ ਤੇ ਹੁਣ ਅਸੀਂ ਇੱਥੇ 11, 11:30 ਦਾ ਟਾਈਮ ਹੋ ਗਿਆ ਹੈਗਾ। ਚਾਹ ਪਾਣੀ, ਪ੍ਰਸ਼ਾਦਾ ਪਾਣੀ ਇੱਥੇ ਛਕਾਂਗੇ। ਇਸ ਤੋਂ ਬਾਅਦ ਫਿਰ ਅਸੀਂ ਅੱਗੇ ਨਿਕਲਾਂਗੇ। ਗੇਟ ਅੰਦਰ ਐਂਟਰ ਕਰਦੇ ਸਾਰ ਹੀ ਇੱਥੇ ਬੱਚਿਆਂ ਦੇ ਖੇਲਣ ਲਈ ਬਣਿਆ ਹੋਇਆ ਨੇ, ਇੱਕ ਤਰ੍ਹਾਂ ਦਾ ਅਜਾਇਬ ਘਰ ਹੀ ਹੈ ਇਹ। ਉੱਪਰ ਇੱਕ ਜਹਾਜ਼ ਬਣਿਆ ਕਾਰ ਸੇਵਾ ਵਾਲਿਆਂ ਦਾ, ਇੱਧਰ ਨਿਸ਼ਾਨ ਸਾਹਿਬ ਲੱਗਿਆ। ਇਹ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬਣਿਆ ਹੋਇਆ ਗੁਰੂ ਘਰ ਹੈਗਾ। ਇਹ ਬੇਸਿਕਲੀ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਜਦੋਂ ਅਸੀਂ ਬਿਦਰ ਕਰਨਾਟਕਾ ਨਾਨਕ ਝੀਰਾ ਸਾਹਿਬ ਜਾਂਦੇ ਆ ਤਾਂ ਉਸ ਯਾਤਰਾ ਨੂੰ ਸਪੋਰਟ ਕਰਨ ਲਈ ਹੈਗਾ। ਬਹੁਤ ਵਧੀਆ ਇੱਥੇ ਗੁਰੂ ਘਰ ਇਹ ਬਣਿਆ ਹੋਇਆ ਹੈਗਾ। ਸੰਗਤਾਂ ਇੱਥੇ ਗੱਡੀਆਂ ਰੁਕਦੀਆਂ ਨੇ, ਜਿੰਨੀ ਵੀ ਸੰਗਤ ਜਿਹੜੀ ਨਾਨਕ ਝੀਰਾ ਸਾਹਿਬ ਨੂੰ ਜਾਂਦੀ ਹੈ, ਉਹ ਸੰਗਤ ਇੱਥੇ ਰੁਕਦੀ ਹੈਗੀ ਹੈ। ਪ੍ਰਸ਼ਾਦਾ, ਲੰਗਰ ਪਾਣੀ, ਇੱਥੇ ਰਹਿਣ ਦੀ ਵਿਵਸਥਾ ਵੀ ਹੈਗੀ ਹੈ ਇਸ ਗੁਰੂ ਘਰ ਦੇ ਵਿੱਚ। ਬੇ ਯਾਤਰਾ ਨੂੰ ਇੱਕ ਤਰ੍ਹਾਂ ਦਾ ਇਹ ਸਹਿਯੋਗ ਹੈ ਦੇਣ ਵਾਸਤੇ ਗੁਰੂ ਘਰ ਸੁਸ਼ੋਭਿਤ ਹੈ ਜੀ। ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਵੈਸੇ ਇਹ ਬਣਿਆ ਹੋਇਆ ਇੱਥੇ, ਕਿਉਂਕਿ ਸੰਗਤਾਂ ਜ਼ਿਆਦਾਤਰ ਦਸੰਬਰ ਦੇ ਮਹੀਨੇ ਹੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਕਰਦੀਆਂ ਨੇ। ਉਸ ਦੌਰਾਨ ਫਿਰ ਇਹ ਗੁਰੂ ਘਰ ਰਸਤੇ 'ਚ ਆਉਂਦਾ ਹੈਗਾ। ਕਿਸੇ ਨੇ ਜਦੋਂ, ਕਿਉਂਕਿ ਸੰਗਤ ਸਵੇਰੇ ਸਾਜਰੇ ਨਿਕਲਦੀ ਹੈਗੀ ਹੈ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ, ਤਾਂ ਫਿਰ ਇੱਥੇ ਪ੍ਰਸ਼ਾਦਾ ਪਾਣੀ, ਹਰ ਕਿਸੇ ਨੇ ਚਾਹ ਪੀਣੀ ਤਾਂ ਉੱਥੇ ਪੀ ਸਕਦਾ। ਹੁਣ ਅਸੀਂ ਦਰਬਾਰ 'ਚ ਦਰਸ਼ਨ ਕਰਾਂਗੇ ਤੇ ਨਾਲੇ ਚਾਹ ਪੀਵਾਂਗੇ ਚੱਲ ਕੇ। ਇਹ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬਣਿਆ ਹੋਇਆ ਗੁਰੂ ਘਰ ਆ। ਇੱਧਰੋਂ ਅਸੀਂ ਆਏ ਹੈਗੇ ਆ ਤੇ ਮਹਾਰਾਜ ਦੇ ਦਰਸ਼ਨ ਕਰਦੇ ਆ ਅੰਦਰ। ਆਹ ਅਖੰਡ ਪਾਠ ਸਾਹਿਬ ਚੱਲ ਰਹੇ ਨੇ। ਆਹ ਸੰਗਤਾਂ ਇੰਜੋਏ ਕਰ ਰਹੀਆਂ ਹੈਗੀਆਂ। ਹਾਥੀ ਤੇ ਕਹਿੰਦੇ ਚੜ੍ਹ ਕੇ ਦੇਖਣਾ ਹੈਗਾ। ਇਹ ਇੱਧਰ ਮੋਰ ਬਣਿਆ, ਇੱਧਰ ਸ਼ੇਰ ਬਣਿਆ। ਇਹ ਆ ਗਈ, ਬੁੱਟੇ ਆ ਗਈ ਫੋਟੋ, ਵਿੱਚੇ ਆ ਗਈ। ਆ ਮੋਰ ਬਣਿਆ। ਆ ਅਰਵਿੰਦਰ ਭੈਣ ਜੀ, ਸ਼ਰਨ ਭੈਣ ਜੀ ਉੱਪਰ ਚੜ੍ਹੇ, ਫੋਟੋ ਖਿਚਾ ਰਹੇ ਹੈ। ਉਧਰ ਊਂਠ ਆ ਗਿਆ, ਉਹ ਊਂਠ, ਘੋੜੇ। ਇੱਧਰ ਫੋਟੋਆਂ ਖਿੱਚ ਹੋ ਰਹੀਆਂ, ਇੱਧਰ ਕਾਰਾਂ ਖੜੀਆਂ, ਇੱਧਰ ਜਹਾਜ਼ ਉੱਪਰ ਕਾਰ ਸੇਵਾ ਵਾਲਿਆਂ ਨੇ ਬਣਾਇਆ ਹੋਇਆ ਹੈਗਾ। ਇੱਧਰ ਨਿਸ਼ਾਨ ਸਾਹਿਬ, ਸਾਹਮਣੇ ਗੁਰੂ ਘਰ। ਜਦੋਂ ਆਪਾਂ ਹਜੂਰ ਸਾਹਿਬ ਤੋਂ ਬਿਦਰ ਵੱਲ ਨੂੰ ਜਾਂਦੇ ਹਾਂ, ਤਾਂ ਫਿਰ ਰਸਤੇ ਦੇ ਵਿੱਚ ਇੱਥੇ ਇੱਕ ਸ਼੍ਰੀ ਗੁਰੂ ਕਰਕੇ ਢਾਬਾ ਹੈਗਾ। ਇਹਨਾਂ ਕੋਲ ਚਾਹ ਵੀ ਮਿਲ ਜਾਂਦੀ ਹੈ, ਫਲ ਫਰੂਟ ਵੀ ਇਹਨਾਂ ਨੇ ਰੱਖਿਆ ਹੋਇਆ, ਜੂਸ ਵਗੈਰਾ ਮਿਲ ਜਾਂਦਾ। ਸਿੱਖ ਸੰਗਤ ਦੀਆਂ ਗੱਡੀਆਂ ਇੱਥੇ ਰੁਕਦੀਆਂ ਨੇ। ਹਾਲਾਂਕਿ ਉਹਦੇ ਅਸੀਂ ਮਹਾਰਾਸ਼ਟਰ 'ਚ ਹੀ ਹੈਗੇ, ਕਰਨਾਟਕਾ ਹਾਲੇ ਐਂਟਰ ਨਹੀਂ ਕਰਿਆ ਹੈਗਾ। ਸੜਕ ਥੋੜ੍ਹੀ ਖਰਾਬ ਹੈ ਇਹ, ਇਹ ਸੜਕ ਥੋੜ੍ਹੀ ਖਰਾਬ ਹੈਗੀ ਹੈ। ਸਿੰਗਲ ਰੋਡ ਹੈ, ਸਿੰਗਲ ਰੋਡ ਹੈਗੀ ਇਹ। ਮਹਾਰਾਸ਼ਟਰ ਤੋਂ ਜਦ ਕਰਨਾਟਕਾ ਨੂੰ ਜਾਂਦੇ ਆ ਬਿਦਰ ਨੂੰ, ਇਹ ਸਿੰਗਲ ਰੋਡ ਹੈਗਾ। ਤੇ ਇੱਥੇ ਹੀ ਫਿਰ ਇੱਕ ਢਾਬਾ ਸੀਗਾ, ਇੱਥੇ ਸਿੱਖ ਸੰਗਤ ਰੁਕਦੀ ਹੈ, ਟਰੈਵਲਰ ਗੱਡੀਆਂ ਵੀ ਰੁਕਦੀਆਂ ਨੇ। ਆਪਾਂ ਵੀ ਸੋਚਿਆ, ਸਾਰੀ ਸੰਗਤ ਕਹਿੰਦੀ ਚਾਹ ਪੀਣੀ ਹੈ, ਪਕੌੜੇ ਖਾਣੇ ਆ, ਤਾਂ ਉੱਥੇ ਬੜਾ ਪਾਓ ਸੀਗਾ, ਬੜਾ ਪਾਓ ਲੈ ਲਿਆ ਹੈਗਾ। ਫਲ ਫਰੂਟ ਵੀ ਇਹਨਾਂ ਕੋਲ ਹੈਗਾ, ਕੇਲੇ ਵੀ ਹੈਗਾ। ਕੇਲਾ ਇੱਧਰ ਦੇ ਬੜਾ ਮੁੱਖ ਫਸਲ ਹੈਗੀ ਹੈ। ਬੁਰਹਾਨਪੁਰ 'ਚ ਵੀ ਕੇਲਾ ਬਹੁਤ ਸੀਗਾ ਮੱਧ ਪ੍ਰਦੇਸ਼ ਦੇ ਵਿੱਚ, ਔਰ ਹਿੰਗੋਲੀ ਡਿਸਟ੍ਰਿਕਟ ਹੈ ਜਿਹੜਾ ਮਹਾਰਾਸ਼ਟਰ ਦਾ, ਨੰਦੇੜ ਹੈ। ਇਸ ਕੇਲਾ ਬਹੁਤ ਉਗਾਉਂਦੇ ਨੇ, ਕਪਾਹ ਵੀ ਬਹੁਤ ਹੁੰਦੀ ਹੈ। ਕਪਾਹ ਇੱਧਰ ਬਹੁਤ ਖੇਤਾਂ 'ਚ ਲੱਗੀ ਹੋਈ ਹੈ। ਇੱਧਰ ਤੁਹਾਨੂੰ ਦਿਖਾ ਦਿੰਦੇ ਹਾਂ, ਸਾਹਮਣੇ ਕਪਾਹ ਲੱਗੀ ਹੋਈ ਹੈ। ਆਹ ਨੀਲੇ ਜਿਹੇ ਸ਼ਟਰ ਦੇ ਪਿੱਛੇ ਸਾਰੀ ਕਪਾਹ ਹੀ ਲੱਗੀ ਹੋਈ ਹੈ ਖੇਤਾਂ 'ਚ। ਹੁਣ ਵੈਸੇ ਇੱਥੋਂ ਨਿਕਲਾਂਗੇ ਅਸੀਂ। ਸੰਗਤ ਜਿਹੜੀ ਹੈ ਚਾਹ ਪੀ ਰਹੀ ਹੈ, ਬੜਾ ਪਾਰ। ਹਾਂ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ। ये ढाबे वाला है यहाँ पे।